ਮੈਂ ਨਾ ਪਰਸੋਂ ਰਾਤ ਨੂੰ 12 ਕੁ ਵਜੇ ਬੰਗਲੌਰ ਤੋਂ ਆਪਣੇ ਪੰਜਾਬ ਆ ਗਿਆ ਤਾ। ਉੱਥੇ ਐਗਜ਼ੀਬਿਸ਼ਨ 'ਚ ਗਿਆ ਤਾ। ਹਾਲੇ ਦੋ ਵੀਡੀਓ ਮੇਨ ਚੈਨਲ ਪਾਉਣੇ ਨੂੰ ਪਈਆਂ, ਉਹਦੇ ਪੂਰਾ ਐਕਸਪਲੇਨ ਕਰਿਆ ਹੋਇਆ। ਉੱਥੇ ਮੈਂ ਕੀ ਚੀਜ਼ ਦੇਖਦਾ ਯਾਰ, ਸਾਡਾ ਇੰਡੀਆ ਵੀ ਬਹੁਤ ਸੋਹਣਾ ਹੈ, ਬੜੀਆਂ ਨੈਚੁਰਲ ਚੀਜ਼ਾਂ ਹੈਗੀਆਂ, ਸਾਰਾ ਕੁਝ ਹੈਗਾ ਇੰਡੀਆ 'ਚ। ਇੱਥੇ ਵੀ ਯਾਰ ਘੁੰਮਣ ਦੇ ਆਪਾਂ ਬਾਹਰ ਨੂੰ ਭੱਜੀ ਜਾਂਦੇ, ਇੰਡੀਆ 'ਚ ਵੀ ਬੜੀਆਂ ਚੀਜ਼ਾਂ ਹੈਗੀਆਂ। ਤੇ ਅੱਜ ਇਸ ਬਾਰੇ ਗੱਲਬਾਤ ਕਰਾਂਗੇ, ਜਿੱਥੇ ਮੈਂ ਗਿਆ ਤਾ ਬੰਗਲੌਰ ਦੇ ਲੋਕ, ਓਏ ਹੋਏ ਹੋਏ, ਉਹਦੇ ਬਾਰੇ ਵੀ ਗੱਲਾਂ ਕਰਾਂਗੇ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਮੋਟਰ ਪੁੱਜਿਆ, 4 ਤੋਂ 5 ਦਿਨ ਮੈਂ ਬਾਹਰ ਰਿਹਾ ਮੈਂ, ਇੰਨੇ 'ਚ ਥੋੜ੍ਹੀ ਮੋਟਰ ਦਾ ਹਾਲਤ ਹੋਰ ਤਰ੍ਹਾਂ ਦੀ ਹੋ ਜਾਂਦੀ ਹੈ। ਹੁਣ ਆਹ ਘਾਹ ਕੱਟਣ ਨੂੰ ਪਿਆ, ਆਹ ਕੱਟਾਂਗੇ, ਉੱਧਰ ਸਾਹਮਣੇ ਕੱਟਾਂਗੇ, ਥੋੜ੍ਹੀ ਹੋਰ ਸਫਾਈ ਸਫੂਈ ਕਰਾਂਗੇ, ਸਾਰਾ ਸਮਾਨ ਅੱਗੇ ਪਿੱਛੇ ਹੋ ਜਾਂਦਾ। ਹਾਂ, ਇੱਕ ਵੀਡੀਓ ਪਾਈ ਮੈਂ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਨਾਰਮਲ ਜਿਹਾ ਬੋਲਿਆ ਤੇ ਆਵਾਜ਼ ਇੰਨੀ ਸਾਫ਼ ਆਈ ਨਹੀਂ ਹੈਗੀ, ਤੇ ਮਾਫ਼ੀ ਮੰਗਦਾ। ਦੋ ਤਿੰਨ ਕਮੈਂਟ ਵੀ ਆਏ ਉਹਤੇ, ਤੇ ਕਹਿੰਦੇ ਮਾਈਕ ਯੂਜ਼ ਕਰੋ, ਮਾਈਕ ਵੀ ਹੈਗਾ ਆਪਣੇ ਕੋਲ। ਅਗਲੀ ਵੀਡੀਓ 'ਚ ਪੂਰੀ ਫੁੱਲ ਆਵਾਜ਼ ਆਈ ਹੋਈ ਹੈ। ਇੱਧਰ ਗੁਜਰਾਲ ਬਾਈ ਪਿਆ, ਬਾਈ ਦਾ ਕੰਨ ਦੁਖਦਾ ਥੋੜ੍ਹਾ ਜਿਹਾ। ਕਰਦਾ ਭੇਜਦਾ ਮੈਂ ਕਰਦਾ ਕੋਈ ਹੀਲਾ ਤੇਰਾ, ਹੈਂ? ਮੈਂ ਉਹਨੂੰ ਭੇਜ ਕੇ ਹੋ ਜਾਊਗਾ ਨਾਲ? ਹੈਂ? ਮੈਂ ਕਿਹਾ ਜਾ ਕੇ ਲੈ ਆਊਗਾ ਨਾਲ?
ਆਹੋ, ਤੇਰੇ ਕਰਾ ਕੇ ਲਿਆਉਣਾ ਤੇ।
ਬਸ ਠੀਕ ਹੈ, ਮੈਂ ਕਹਿੰਦਾ ਮੈਂ ਜੇ ਮੈਂ ਕਾਲਜ ਨਾ ਗਿਆ ਅੱਜ ਤੇ ਭੇਜਦਾ ਤੇਰੇ ਨਾਲ। ਤੇ ਆਪਣੀ ਬਾਗਬਾਨੀ ਇੱਧਰ ਆ, ਡੱਬਾ ਇੱਧਰ ਗੇਰਿਆ ਪਿਆ, ਸਮਾਨ ਇਹ ਆਲੇ ਦੁਆਲੇ ਬਹੁਤ ਕਰ ਦਿੰਦੇ ਯਾਰ।
ਹਾਂ।
ਆਹ ਡੱਬਾ ਇੱਧਰ ਗਿਰਿਆ ਪਿਆ, ਤੇਰਾ ਆਧੀਆ ਪਿਆ, ਉੱਧਰ ਨੂੰ ਉਹ ਲੋਹੇ ਵਾਲੀ ਬੋਤਲ ਗਿਰੀ ਹੋਈ ਹੈ। ਕਰਦਾ ਇਹ ਵੀ ਹੀਲਾ ਸਾਰਾ ਕੁਝ ਯਾਰ।
ਚੱਕਣਾ ਮੈਂ, ਉਹਦੇ ਤੋਂ ਮੈਂ ਪਿੱਛਾ ਉੱਧਰ ਗੁੱਡਿਆ ਸਾਰਾ ਪਿੱਛਾ।
ਅੱਛਾ।
ਤੇਰਾ ਜਾਲੀ ਦੇ।
ਦੇਖਦਾ ਹੁਣ ਇੱਥੇ ਭਿੰਡੀਆਂ ਵੀ ਸੋਹਣੀਆਂ ਹੋਈਆਂ।
ਪਾਣੀ ਪੂਣੀ ਲਾਇਆ, ਪਿੱਛਾ ਦੇ ਸਾਫ਼ ਕਰਿਆ।
ਕੱਲ੍ਹ ਧੁੱਪਾਂ ਬੜੀ ਤਿੱਖੀ ਨਿਕਲੀ ਹੋਈ ਸੀ ਯਾਰ।
ਹੈਂ?
ਧੁੱਪਾਂ ਬਹੁਤ ਤੇਜ਼ ਨਿਕਲੀ ਹੋਈ ਸੀ ਕੱਲ੍ਹ।
ਧੁੱਪਾਂ ਦਾ ਆਈ ਸੀ।
ਹਾਂ, ਹਾਂ, ਹਾਂ। ਮੈਂ ਕੱਲ੍ਹ ਦੇਖਦਾ ਤਾਂ ਵੀ ਆ ਦੋ, ਮੈਂ ਕਹਿੰਦਾ ਤਾਂ ਵੀ ਪਰਸੋਂ ਧੁੱਪਾਂ ਪਈ ਤੇ ਕੱਲ੍ਹ ਧੁੱਪਾਂ ਪਈ ਆ ਬਹੁਤ ਤੇਜ਼। ਤੇ ਮੈਂ ਕਿਹਾ ਮੈਂ ਬਾਹਾਂ 'ਚ ਦੇਖਦਾ ਬਹੁਤ ਕਾਲੀਆਂ ਕਾਲੀਆਂ ਜਿਹੀਆਂ ਹੋਈਆਂ ਹੋਈਆਂ ਹੁੰਦੀਆਂ। ਤੇ ਧੁੱਪਾਂ ਫਿਰ ਰੰਗ ਤੁਹਾਨੂੰ ਪਤਾ ਕਾਲਾ ਕਰੇ ਦਿੰਦੀ ਆ, ਸਾਂਵਲਾ ਜਿਹਾ ਰੰਗ ਹੋ ਗਿਆ ਤਾ। ਤੇ ਗੱਲ ਕਰਦੇ ਹਾਂ ਜੀ ਹੁਣ ਬੰਗਲੌਰ ਦੀ। ਇੱਥੋਂ ਚੰਡੀਗੜ੍ਹ ਤੋਂ ਉੱਡਿਆ, 3 ਘੰਟੇ ਦੀ ਫਲਾਈਟ ਤੀ। 3 ਘੰਟੇ ਬਾਅਦ ਜਦੋਂ ਮੈਂ ਜਹਾਜ਼ ਦੇ ਆਲੇ ਦੁਆਲੇ ਦੇਖ ਰਿਹਾ ਤੇ ਲਾਲ ਜਿਹੀ ਮਿੱਟੀ, ਲਾਲ ਲਾਲ ਜਿਹੀ, ਹੋਰ ਤਾਂ ਲਾਲ ਲਾਲ ਜਿਹੀ ਮਿੱਟੀ ਉੱਪਰ ਤੇ ਦਿਖ ਰਿਹਾ, ਜਿਹੜਾ ਵਿਊ ਦਿਖਦਾ ਸੀ ਯਾਰ, ਤੇ ਲਾਲ ਲਾਲ ਮਿੱਟੀ। ਉਤਰਿਆ ਮੈਂ ਏਅਰਪੋਰਟ ਪਰ। ਹੁੰਦਾ ਨੀ ਯਾਰ ਕੋਈ, ਮੈਂ ਪੰਜਾਬ 'ਚ ਦੇਖਦਾ ਜਾਂ ਕੋਈ ਆਪਾਂ ਪੰਜਾਬ 'ਚ ਆਪਾਂ ਕੋਈ ਬੰਦਾ, ਆਪਾਂ ਕਿੱਦਾਂ ਦੇਖਦੇ ਇੱਕ ਦੂਜੇ ਨੂੰ ਵੀ ਇਹ ਇੱਥੋਂ ਤੋਂ ਆਇਆ, ਬਾਰ-ਬਾਰ ਦੇਖੀ ਜਾਂਦੇ ਆ। ਮੈਂ ਉਹਨਾਂ ਲੋਕਾਂ ਦੀ ਇੱਕ ਚੀਜ਼ ਦੇਖੀ ਮੈਂ, ਉਹ ਇੱਕ ਵਾਰ ਥੋੜ੍ਹਾ ਜਿਹਾ ਨਿਗਾਹ 'ਚ ਪਾ ਕੇ ਦੇਖ ਲੈਂਦੇ ਬੰਦੇ ਨੂੰ, ਐਂ ਨਹੀਂ ਤੇ ਵੀ ਬਾਰ-ਬਾਰ ਬੰਦੇ ਨੂੰ ਦੇਖੀ ਹੋਈ ਜਾਣਾ। ਜਿੱਦਾਂ ਬਾਹਰਲੀ ਕੰਟਰੀ ਜਾਂਦੇ ਨਾ ਅਸੀਂ, ਜਿੱਦਾਂ ਬਾਹਰਲੀ ਕੰਟਰੀ, ਕਿਆ ਹੋਇਆ?
ਜਿੱਦਾਂ ਬਾਹਰਲੀ ਕੰਟਰੀ 'ਚ ਜਾਂਦੇ ਆ ਗੋਰੇ, ਉਹ ਆਹ ਚੀਜ਼ ਕਰਦੇ ਹੁੰਦੇ। ਬਸ ਇੱਕ ਵਾਰ ਥੋੜ੍ਹੀ ਜਿਹੀ ਅੱਵਲ 'ਚ ਦੇਖਦੇ ਨਹੀਂ ਵੀ ਕੌਣ ਸਾਡੇ ਕੋਲ ਦੀ ਲੰਘਿਆ, ਕੌਣ ਆ, ਫਲਾਣਾ ਧਮਕਾਣਾ, ਮਾੜਾ ਜਿਹਾ ਵੀ ਨਹੀਂ ਨੋਟਿਸ ਕਰਦੇ ਹੈਗੇ। ਇਹ ਬਾਜ ਕਿੱਥੇ ਤੇ ਆਈ ਯਾਰ? ਅੱਛਾ, ਇਹਦੇ ਵਿੱਚ ਵੜਿਆ ਹੋਇਆ ਕੋਈ ਬੰਦਾ ਯਾਰ। ਗੰਨੇ ਦੇ ਵਿੱਚ ਕੋਈ ਬੰਦਾ ਵੜਿਆ ਹੋਇਆ, ਉੱਧਰ ਕਿੱਧਰ ਗਿਆ ਹੋਇਆ। ਇਹ ਤਿੰਨ ਬੰਦੇ ਆਏ ਆ ਇਹ। ਅੱਛਾ, ਇਹਨਾਂ ਪੂਲਾਂ ਦੇ ਵਿੱਚ ਨਾ ਬੰਦੇ ਵੜ ਕੇ, ਤਿੰਨ ਬੰਦੇ ਆਏ ਤੇ ਹੁਣ ਮੋਟਰਸਾਈਕਲ ਪਰ, ਉਹਨਾਂ ਨੇ ਮਿੱਟੀ ਲਾਈ ਪੂਲਾਂ ਦੀ ਜੜ੍ਹਾਂ ਨੂੰ, ਆਹ ਇੱਥੇ ਜੜ੍ਹਾਂ ਨੂੰ ਮਿੱਟੀ ਲਾਈ ਹੈ ਵੀ ਹਿੱਲਣ ਨਾ। ਦਰਦ ਜ਼ਿਆਦਾ ਹੁੰਦਾ?
ਦੁੱਧ ਦਾ ਨਾ ਭੈਣ ਚੋ ਸੁੱਜਿਆ ਦਾ ਪਿਆ ਕੰਨ ਮੇਰਾ।
ਹਾਂ।
ਸੁੱਜਿਆ ਹੋਇਆ ਆਹ।
ਉੱਥੇ ਚਮਕੌਰ ਸਾਹਿਬ ਦਿਖਾਇਆ ਹੁੰਦਾ ਮੈਂ ਨੂੰ ਕਿ ਡਾਕਟਰ ਨੂੰ ਜਿਹੜਾ।
ਨਹੀਂ, ਨਹੀਂ, ਡਾਕਟਰ ਥੋੜ੍ਹਾ ਯਾਰ।
ਹੈਂ? ਨਹੀਂ, ਡਾਕਟਰ ਜਿਹੜਾ ਕੰਨਾਂ ਵਾਲਾ, ਉਹਨੂੰ ਦਿਖਾਇਆ ਹੁੰਦੇ ਆ।
ਕਿਹਨੂੰ?
ਇਹ ਕੰਨਾਂ ਜਿਹੜੇ ਚਮਕੌਰ ਸਾਹਿਬ ਬੈਠ।
ਡੁੱਲਦਾ ਨਾ।
ਹੈਂ?
ਡੁੱਲਦਾ ਇਹ।
ਹਾਂ।
ਡੁੱਲਦਾ। ਉਹਨੇ ਤੇਲ ਕਰ ਦੇਣਾ, ਲਸਣ ਲਿਜਾਣਾ ਪੈਣਾ ਮੈਨੂੰ, ਤੇਲ ਲਿਜਾਣਾ ਪੈਣਾ।
ਅੱਛਾ। ਹਾਂ।
ਉਹਨੇ ਘਰੇ ਤੇਲ ਕਰ ਦੇਣਾ, ਮੁੜ ਕੇ ਦੁਖਣਾ ਹੀ ਨਹੀਂ। ਉਹਨੇ ਕਿਹੜਾ ਉਹ ਕਰਦਾ, ਘਰੇ ਹੀ ਬਣਾਉਂਦਾ ਤੇਲ, ਉਹਨੇ ਪੜ੍ਹ ਕੇ।
ਅੱਛਾ। ਚਮਕੌਰ ਸਾਹਿਬ ਦਿਖਾਇਆ ਹੁੰਦਾ ਉਹਨੂੰ, ਮੈਂ ਕਰਦਾ ਤੇਰਾ ਹੀਲਾ, ਮੈਂ ਉਹਨੂੰ ਕਹਿੰਦਾ ਵੀ ਤੈਨੂੰ ਲੈ ਜਾਊਗਾ ਜਾ ਕੇ ਚਮਕੌਰ ਸਾਹਿਬ ਡਾਕਟਰ ਦੀ ਦਵਾਈ ਦਵਾ ਲਿਆਉਂਦਾ ਫਿਰ। ਜਾਂ ਹੈ ਨਹੀਂ ਕੰਨਾਂ ਵਾਲਾ ਡਾਕਟਰ?
ਨਾ, ਨਾ ਯਾਰ, ਮੈਨੂੰ ਲੋੜ ਨਹੀਂ ਡਾਕਟਰ ਕੋਲ ਜਾਣੇ ਦੀ।
ਹਾਂ।
ਜਦ ਸਾਡੇ ਘਰ ਦਾ ਹੀ ਕਰਦਾ।
ਚੱਲ ਠੀਕ ਹੈ ਬਾਈ, ਹੁਣ ਆਪਾਂ ਤਾਂ ਕਹਿੰਦੇ ਆ ਭਾਈ ਡਾਕਟਰ ਦਿਖਾ ਦਿੰਦੇ, ਕਹਿੰਦਾ ਘਰ ਦਾ ਦੇਸੀ ਬੰਦਾ। ਘਰ ਤੇ ਕਾ ਤੇਲ ਲੈ ਕੇ ਜਾਣਾ ਪੈਣਾ ਸਰੋਂ ਦਾ।
ਤੇਲ ਇੱਕ ਮੈਨੂੰ ਲੈਣੀ ਪੈਣੀ ਆਪਣੇ ਕੋਲ ਤੇ ਲਸਣ ਦੀ ਪੋਥੀ।
ਅੱਛਾ।
ਪੋਥੀਆਂ। ਇੱਕ ਆਪਣਾ ਤੇਲ ਲਿਜਾਣਾ, ਕਿਸੇ ਤੇਲ ਨਹੀਂ ਲੱਗਣਾ।
ਤੇਰੇ ਘਰ ਤੇ ਲੈ ਕੇ ਜਾਣਾ ਪੈਣਾ ਤੈਨੂੰ?
ਹਾਂ, ਉਹ ਨਾ ਘਰ ਤੇ ਕੇ ਦੁਕਾਨ ਤੇ ਫੜ ਦੂੰਗਾ ਮੈਂ।
ਅੱਛਾ।
ਜਾਣੀ ਆਪਣੇ ਨਾਂ ਉੱਪਰ।
ਅੱਛਾ।
ਪ੍ਰਸ਼ਾਦ ਦੇਣਾ ਪੈਣਾ ਉਹਨੂੰ।
ਅੱਛਾ।
ਉਹ ਕਾਲੇ ਕੁੱਤੇ ਨੂੰ ਜਾਂ ਨਿਆਣੇ ਨੂੰ ਵੰਡਣਾ।
ਠੀਕ ਹੈ, ਚਲੋ ਭਾਈ, ਇਹ ਕੰਮ ਕਰਨਾ ਪੈਣਾ। ਕਿਸੇ ਹੋਰ ਬੰਦੇ ਨੂੰ ਕਿਹਨੂੰ ਕਹਾਂ ਯਾਰ, ਇਹਦੀ ਲਾਵਾਂ ਡਿਊਟੀ। ਤੰਨੇ ਨੂੰ ਪੁੱਛਦਾ ਫਿਰ, ਤੰਨੇ ਨੂੰ ਕਹਿੰਦਾ। ਚਲੋ ਹੁੰਦਾ ਬਈ ਕਈ ਵਾਰ ਰੁੱਧ ਸੁੱਧ ਹੁੰਦੀ ਹੈ ਕੋਈ, ਸਾਡੇ ਇੱਧਰ ਬਹੁਤ ਮੰਨਦੇ ਆ। ਬਹੁਤ ਇਹ ਗੱਲਾਂ ਧਾਰਮਿਕ ਮੁੱਦੇ ਬਾਰੇ ਬਹੁਤ ਗੱਲਾਂ ਦਿਮਾਗ 'ਚ ਆ ਜਾਂਦੀਆਂ ਨੇ, ਆਪਾਂ ਨੇ ਕਰੀਦੀਆਂ ਨਹੀਂ ਹੈਗੀਆਂ। ਹੁਣ ਪਿੱਛੇ ਜੇ ਇੱਕ ਆਪਣਾ ਜਿਹੜਾ ਯੂਟਿਊਬਰ ਹੈ, ਉਹ ਗਿਆ ਹੋਇਆ ਸੀ, ਕਿਆ ਨਾਂ ਉਹਦਾ, ਫਲਾਪ ਯੂਟਿਊਬਰ, ਤਾਂ ਉੱਧਰ ਦੇ ਲੋਕਾਂ ਨੂੰ ਪੁੱਛ ਰਿਹਾ, ਹਰੀ ਸਿੰਘ ਨਲੂਏ ਬਾਰੇ ਪੁੱਛ ਰਿਹਾ, ਤੇ ਬੜਾ ਲੋਕਾਂ ਨੇ ਮੁੱਦਾ ਜਿਹਾ ਬਣਾਇਆ, ਵੀਡੀਓ ਬਣਾ ਕੇ ਕੱਟ ਕੱਟ ਕੇ ਪਾਈ, ਉੱਧਰ ਤੇ ਪਾ ਤੀ। ਇੱਕ ਹੋਰ ਜਿਹੜਾ ਨਾਲ ਸਰਦਾਰ ਜਿਹਾ ਲੰਬੀ ਲੰਬੀ ਦਾੜ੍ਹੀ ਵਾਲਾ, ਕਿਹੜਾ ਉਹ, ਨਵਦੀਪ ਬਰਾੜ, ਲੰਬੀ ਲੰਬੀ ਦਾੜ੍ਹੀ ਜਿਹੀ, ਉਹ ਵੀ ਟਰੈਵਲ ਵਲੌਗ ਪਾਉਂਦਾ ਉਹ ਵੀ। ਤੇ ਉਹੀ ਹੈ ਨਾ, ਸਾਡੇ ਜਿਹੜੇ ਪੰਜਾਬੀ ਆ ਨਾ, ਇੱਕ ਦੂਜੇ ਦੀ ਤਰੱਕੀ ਨਹੀਂ ਦੇਖ ਸਕਦੇ ਹੈਗੇ, ਇੱਕ ਦੂਜੇ ਨੂੰ ਭੰਨਣ ਪਰ ਹੋਏ ਹੋਏ ਆ। ਗਰਮੀ ਲੱਗਦੀ ਆ?
ਉਹ ਗਰਮੀ ਬਹੁਤ ਹੈ ਜੀ।
ਪਾਣੀ ਪੂਣੀ ਪੀ ਲਓ।
ਪਾਣੀ ਪੀਣ ਆਏ ਜੀ।
ਹਾਂ, ਪੂਰਾ ਟੱਬਰ ਆਇਆ ਹੋਇਆ ਅੱਜ। ਤਾਂ ਮਿੱਟੀ ਪੱਟ ਕੇ ਲਾਉਂਦੇ ਕਿ ਪੈਰਾਂ ਨਾਲ ਦੱਬ ਰਹੇ ਥੱਲੇ?
ਨਾ ਨਾ ਜੀ, ਮਿੱਟੀ ਪੱਟ ਕੇ ਲਾਉਣੇ ਆ ਜੀ।
ਅੱਛਾ, ਮਿੱਟੀ ਪੱਟ ਕੇ ਆਲੇ ਦੁਆਲੇ ਲਾ ਰਹੇ ਇਹਨਾਂ ਦੇ।
ਹਾਂ, ਜਿੱਕਣ ਆਹ ਚੀਜ਼ ਹੈ ਜੀ, ਆਹਾ।
ਹਾਂ ਹਾਂ ਹਾਂ।
ਆ ਸੀ, ਆ ਇੱਥੇ ਤੇ ਗੱਬੇ ਤੇ ਫਟਣਾ ਜੀ, ਆ ਦੋਹੇ।
ਅੱਛਾ।
ਆ ਡੋਲ ਆ ਜਿਹੜੀ, ਇਹ ਵਿੱਚੇ ਰਹਿਣਾ, ਇੱਕ ਨੇ ਖੜੀ ਹੈ ਜੀ।
ਹਾਂ ਹਾਂ।
ਇੱਥੇ ਤੇ ਲਾ ਕੇ ਪੱਟ ਕੇ ਇੱਧਰ ਵੀ ਲਾਉਣਾ, ਇੱਧਰ ਵੀ ਲਾਉਣਾ, ਦੋਹੇ ਪਾਸੇ।
ਇਹਦਾ ਕੋਈ ਫਰਕ ਤਾਂ ਪੈਣਾ ਨਹੀਂ ਮੇਰੇ ਹਿਸਾਬ ਨਾਲ ਯਾਰ।
ਇਹ ਪਤਾ ਕਿਆ ਚੱਕਰ ਆ, ਫਰਕ ਤਾਂ ਕੁਛ ਨਹੀਂ ਪੈਣਾ ਜੀ, ਖਾਲ ਜੇ ਜਿਹੜਾ ਮਿੱਟੀ ਪੈ ਜਾਊਗਾ, ਪਾਣੀ ਘੱਟ ਰੁਕੂਗਾ।
ਅੱਛਾ। ਨਹੀਂ, ਇਹਨਾਂ ਪੂਲਾਂ ਨੂੰ ਲਾਉਣਾ ਕਿ ਵਿੱਚ ਵਿੱਚੇ ਪਾ ਰਹੇ ਆ?
ਹਾਂ, ਭਰ ਜਾਣਾ ਜੀ। ਹਾਂ, ਇਹਦੇ ਚਾਰ ਚਫੇਰੇ ਲਾਉਣਾ ਜੀ ਮਿੱਟੀ।
ਅੱਛਾ, ਮਿੱਟੀ ਦੇ ਚਾਰ ਚੁਫੇਰੇ ਲਾਉਣੀ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਫੁੱਲ ਵਿੱਚ ਵਿੱਚ ਵੀ ਆਹ ਦੇਖਿਆ ਕਿੰਨੇ ਮੋਟੇ, ਵਿੱਚ ਤਾਂ ਨਹੀਂ ਹੋਏ ਹੈਗੇ ਮੋਟੇ ਇਹ ਇੰਨੇ?
ਨਹੀਂ, ਇੰਨੇ ਮੋਟੇ ਨਹੀਂ ਹੈ ਜੀ ਵਿੱਚ।
ਹੈਂ? ਅੱਛਾ, ਸਾਈਡਾਂ ਪਰ ਪਤਾ ਨੀ ਹਵਾ ਨਾਲੇ ਹੋਏ ਆ।
ਹਾਂ। ਹਾਂ, ਹਵਾ ਦਾ ਫਰਕ ਹੈਗਾ ਜੀ।
ਹਾਂ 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 ਹਾਂ।
ਹਵਾ ਦਾ ਬਹੁਤ ਫਰਕ ਪੈ ਜਾਂਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਮੈਂ ਕਰਦਾ ਫਿਰ ਤੇਰਾ ਹੀਲਾ ਯਾਰ, ਕੋਈ ਬੰਦਾ ਭੇਜਾਂ ਫਿਰ। ਕੋਈ ਸਬਜ਼ੀ ਸੁਬਜ਼ੀ ਲੱਗੀ ਹੋਵੇ? ਸਬਜ਼ੀ?
ਸਬਜ਼ੀ ਤਾਂ ਤੋੜ ਕੇ ਦੇ ਦਿੱਤੇ ਉਹਨੂੰ ਕੱਦੂ।
ਹਾਂ, ਕੀ ਆ?
ਕੀ ਆ ਉਹ ਲੱਗੀ ਹੋਈ ਇੱਕ ਦੋ ਜੀ।
ਅੱਛਾ, ਘੀਆ ਲੱਗੀ ਇੱਧਰ ਹੈ। ਨਿੰਬੂ ਵੀ ਲੱਗ ਗਏ ਆਪਣੇ ਹੈ। ਘੀਆ ਲੱਗੀ ਹੋਈ ਆ। ਇੱਥੇ ਆਹ ਲੱਗੀ ਹੋਈ ਹੈ।
ਕੀ ਆ, ਗਲ ਗਈ ਬਹੁਤ।
ਹੈਂ?
ਗਲ ਗਈ ਬਹੁਤ।
ਘੀਆ ਲੱਗਦੇ ਹੁਣ, ਪਤਾ ਨਹੀਂ ਕਿਆ ਚੱਕਰ, ਅੱਜ ਪੁੱਛ ਕੇ ਆਉਂਗਾ ਮੈਂ, ਅੱਜ ਗਿਆ ਰੋਪੜ, ਅੱਜ ਦੇਖਦਾ, ਅੱਜ ਜਾ ਕੇ ਆਉਂਦਾ।
ਨਵੀਆਂ ਨਵੀਆਂ ਭੇਜਿਆ, ਕੋਈ ਸਬਜ਼ੀ ਨਹੀਂ।
ਹੋਰ ਠੀਕ ਠਾਕ?